ਤੇ ਅੱਜ ਤੱਕ ਕਿੰਨੇ ਕੁ ਲੋਕਾਂ ਦਾ ਜੀਵਨ ਤੁਸੀਂ ਬਦਲ ਚੁੱਕੇ ਹੋ?
ਜਿਹੜੇ ਕਿ ਹਰ ਅਹੁਦੇ ਤੇ ਲੱਗੇ ਨੇ, ਕੋਈ ਆਰਮੀ ਆਫੀਸ਼ੀਅਲਸ ਨੇ, ਕੋਈ ਪੁਲਿਸ ਆਫੀਸਰ ਹੈ, ਕੋਈ ਗਵਰਨਮੈਂਟ ਟੀਚਰਸ ਹੈ, ਕੋਈ ਮਲਟੀਨੈਸ਼ਨਲ ਕੰਪਨੀ 'ਚ ਲੱਗੇ ਨੇ। ਕਈ ਬੱਚੇ ਨੇ ਜਿਨ੍ਹਾਂ ਨੇ ਅਧੇੜ ਉਮਰ 'ਚ ਨੇ, ਜਿਵੇਂ 50 ਏਜ ਦੇ ਨੇ, 55 ਦੇ ਨੇ, ਉਹ ਵੀ ਸਾਡੇ ਕੋਲੋਂ ਅੱਗੇ ਐਜੂਕੇਸ਼ਨ ਲੈ ਜਿਨ੍ਹਾਂ ਕਿਉਂਕਿ ਆਰਮੀ ਪਰਸਨ 12th ਕਰਕੇ ਜੇ ਆਪਣਾ ਲੋਅਰ ਰੈਂਕ ਤੇ ਲੱਗ ਜਾਂਦੇ ਨੇ, ਉਹਨਾਂ ਨੂੰ ਜੇ ਬਾਹਰ ਆਪਣੀ ਜੌਬ ਲੱਭਣੀ ਹੈ, ਕੁਝ ਵੀ ਕਰਨੀ ਹੈ, ਤੇ ਜਿਹੜੀ ਆਰਮੀ 'ਚ ਉਹਨਾਂ ਨੇ ਪੜ੍ਹਾਈ ਕੀਤੀ ਹੁੰਦੀ ਉਹ ਕੰਮ ਨਹੀਂ ਆਉਂਦੀ। ਇਸ ਕਰਕੇ ਉਹ Distance Education ਤੇ ਆਨਲਾਈਨ ਡਿਗਰੀ ਦਾ ਸਹਾਰਾ ਲੈਂਦੇ ਨੇ।
ਕਿਸੇ ਬੈਂਕ ਦੇ ਚਪੜਾਸੀ ਲੱਗਾ, ਥੋੜ੍ਹੇ ਦਿਨ ਬਾਅਦ ਉਹ ਬੈਂਕ ਦੇ ਵਿੱਚ ਕੈਸ਼ੀਅਰ ਦੀ ਕੁਰਸੀ ਤੇ ਬੈਠ ਜਾਂਦਾ।
ਬਿਲਕੁਲ ਸਰ, ਇਹੋ ਜਿਹੇ ਵੀ ਕੇਸਿਸ ਆਉਂਦੇ ਨੇ। ਇਹ ਸਿਰਫ ਕਈ ਯੂਨੀਵਰਸਿਟੀ, ਸਿਰਫ ਪੰਜ ਯੂਨੀਵਰਸਿਟੀਆਂ ਕੋਲ ਲੱਗੀ ਹੈ, ਜਿਹੜੀ ਵੀ ਸਾਡੀ ਵੀ ਯੂਨੀਵਰਸਿਟੀ ਨੇ ਅਪਰੂਵਲ ਲੈ ਲਿਆ।
Live Bharat ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਆਪਾਂ ਗੱਲਬਾਤ ਕਰਾਂਗੇ Distance Education ਬਾਰੇ। Distance Education ਉਹਨਾਂ ਲੋਕਾਂ ਲਈ ਵਰਦਾਨ ਹੈ ਜਿਹੜੇ ਕਿ ਲੋਕ ਆਪਣੇ ਕਰੀਅਰ ਦੇ ਵਿੱਚ ਉਛਾਲ ਪਾਉਣਾ ਚਾਹੁੰਦੇ ਹਨ, ਆਪਣੀ ਤਰੱਕੀ ਕਰਨਾ ਚਾਹੁੰਦੇ ਹਨ, ਕੁਝ ਬਣਨਾ ਚਾਹੁੰਦੇ ਹਨ, ਕੁਝ ਮੁਕਾਮ ਹਾਸਲ ਕਰਨਾ ਚਾਹੁੰਦੇ ਹਨ। ਤੇ ਦੇਸ਼ ਭਗਤ ਯੂਨੀਵਰਸਿਟੀ ਦੀ ਗੱਲਬਾਤ ਕਰਾਂਗੇ, ਜਿਹੜੇ ਕਿ 1972 ਦੇ ਵਿੱਚ ਇਹ ਯੂਨੀਵਰਸਿਟੀ ਦੀ ਸਥਾਪਨਾ ਹੋਈ ਸੀ ਤੇ ਅੱਜ ਅਮਰੀਕਾ ਦੇ ਵਿੱਚ ਵੀ ਇਹਨਾਂ ਦਾ ਆਪਣਾ ਕੈਂਪਸ ਹੈ। ਤੇ ਅੱਜ ਇਸੇ ਐਡਮਿਸ਼ਨ ਦੇ ਰਿਲੇਟਡ, Distance Education ਦੇ ਰਿਲੇਟਡ ਸਾਡੇ ਨਾਲ ਐਕਸਪਰਟ ਦਿਸ਼ਾਂਤ ਖੰਨਾ ਜੀ ਹਨ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਦਿਸ਼ਾਂਤ ਜੀ, ਸਵਾਗਤ ਹੈ ਤੁਹਾਡਾ Live Bharat ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਗੱਲ ਕਰੀਏ, 10 ਸਾਲ ਦਾ ਐਕਸਪੀਰੀਅੰਸ ਤੁਸੀਂ ਲੈ ਕੇ ਬੈਠੇ ਹੋ, ਕਈ ਲੋਕਾਂ ਦਾ ਕਰੀਅਰ ਕਾਉਂਸਲਿੰਗ ਕੀਤੀ ਹੋਣੀ ਹੈ, ਤੇ ਅੱਜ ਤੱਕ ਕਿੰਨੇ ਕੁ ਲੋਕਾਂ ਦਾ ਜੀਵਨ ਤੁਸੀਂ ਬਦਲ ਚੁੱਕੇ ਹੋ?
ਜੀ ਸਰ। ਸਰ, ਜੇ ਕਾਊਂਟਿੰਗ ਕਰਨ ਚਾਹੀਏ ਤਾਂ ਕਾਊਂਟ ਤੇ ਨਹੀਂ ਹੋ ਸਕਦਾ, ਲੇਕਿਨ ਮੈਂ ਤੁਹਾਨੂੰ ਇਹ ਕਹਿ ਸਕਦਾ ਕਿ ਹਜ਼ਾਰੋਂ ਬੱਚੇ ਸਾਡੇ ਥਰੂ ਪੜ੍ਹ ਕੇ ਜਾ ਚੁੱਕੇ ਨੇ, ਜਿਹੜੇ ਕਿ ਹਰ ਅਹੁਦੇ ਤੇ ਲੱਗੇ ਨੇ। ਕੋਈ ਆਰਮੀ ਆਫੀਸ਼ੀਅਲਸ ਨੇ, ਕੋਈ ਪੁਲਿਸ ਆਫੀਸਰ ਹੈ, ਕੋਈ ਗਵਰਨਮੈਂਟ ਟੀਚਰਸ ਹੈ, ਕੋਈ ਮਲਟੀਨੈਸ਼ਨਲ ਕੰਪਨੀ 'ਚ ਲੱਗੇ ਨੇ।
ਇਸ ਤਰ੍ਹਾਂ ਵੀ ਹੁੰਦੇ ਕੇਸਿਸ ਕਿ ਡਿਊਰਿੰਗ ਜੌਬ ਲੋਕੀ Distance Education ਤੋਂ ਸਟੱਡੀ ਕਰਨ ਤੋਂ ਬਾਅਦ ਆਪਣੀ ਪ੍ਰਮੋਸ਼ਨ ਲੈ ਲੈਂਦੇ ਆ, ਇੱਕ ਕਲੈਰੀਕਲ ਜੌਬ ਤੋਂ ਇੱਕ ਆਫਸਰ ਚੇਅਰ ਤੇ ਪੈ ਜਾਂਦੇ ਆ?
ਬਿਲਕੁਲ ਸਰ, ਬਿਲਕੁਲ ਲੈ ਸਕਦੇ ਨੇ। ਜਿਹੜੀ Distance Education ਤੇ ਆਨਲਾਈਨ ਡਿਗਰੀਜ਼ ਨੇ, ਇਹ ਰੈਗੂਲਰ ਡਿਗਰੀ ਦੇ ਮੁਤਾਬਿਕ ਬਿਲਕੁਲ ਬਰਾਬਰ ਦੀ ਮਾਨਤਾ ਦਿੱਤੀ ਗਈ ਹੈ UGC ਵੱਲੋਂ। ਤੇ ਜਿਹੜੇ ਵੀ ਸਾਡੇ ਕੋਲ ਬਹੁਤ ਸਾਰੇ ਗਵਰਨਮੈਂਟ ਟੀਚਰਸ, ਬਹੁਤ ਆਫੀਸ਼ੀਅਲਸ ਸਾਡੇ ਕੋਲ ਆਲਰੇਡੀ ਪੜ੍ਹ ਰਹੇ ਨੇ ਤੇ ਆਲਰੇਡੀ ਕਈ ਬੱਚੇ ਸਾਡੇ ਕੋਲੋਂ ਇੱਥੋਂ ਪ੍ਰਮੋਸ਼ਨ ਲੈ ਚੁੱਕੇ।
ਰੈਗੂਲਰ ਦੇ ਵਿੱਚ ਫਸਟ ਪ੍ਰੈਫਰੈਂਸ ਦਿੰਦੇ ਆ ਅਦਾਰੇ, Distance Education ਨੂੰ ਨਹੀਂ ਦਿੰਦੇ। ਇਸ ਤਰ੍ਹਾਂ ਦਾ ਜੇ ਗਵਰਨਮੈਂਟ ਜੌਬ ਮਿਲ ਰਹੀ ਹੈ ਤੇ ਮੇਰੇ ਹਿਸਾਬ ਨਾਲ ਇਸ ਤਰ੍ਹਾਂ ਦਾ ਮਿਥ ਜਿਹੜਾ ਕਿੱਥੋਂ ਤੱਕ ਤੁਸੀਂ ਇਹਨੂੰ ਖਾਰਜ ਕਰਦੇ ਹੋ?
ਸਰ, ਇਸ ਤਰ੍ਹਾਂ ਹੈ ਕਿ ਪਹਿਲੇ ਰੈਗੂਲਰ ਦੀ ਬਹੁਤ ਵੈਲਿਊ ਕੀਤੀ ਜਾਂਦੀ ਸੀ, ਰੈਗੂਲਰ ਦੀ ਵੈਲਿਊ ਅੱਜ ਵੀ ਪੂਰੀ ਹੈ, ਇਹੋ ਜਿਹੀ ਗੱਲ ਨਹੀਂ। ਬਟ ਇਹ ਗੱਲ ਹੈ ਕਿ Distance Education ਕਈ ਅਦਾਰਿਆਂ ਤੋਂ ਮਨਾ ਕਰ ਦਿੱਤੀ ਜਾਈ ਸੀ, ਜਿਹਦੇ ਕਰਕੇ ਉਹਨਾਂ ਨੂੰ ਜਾਣਕਾਰੀ ਨਹੀਂ ਸੀ, ਕਿਉਂਕਿ Distance Education ਵੀ UGC ਤੇ NAAC ਦੇ ਅਪਰੂਵਲ ਦੇ ਨਾਲ ਹੀ ਚੱਲਦੀ ਹੈ, ਜਿਵੇਂ ਰੈਗੂਲਰ ਦੀ ਕਲਾਸ, ਰੈਗੂਲਰ ਦੇ ਡਿਗਰੀਜ਼ ਚੱਲਦੀਆਂ। ਤੇ ਇਸੇ ਕਰਕੇ ਹੁਣ ਜਿਹੜੀ ਜਾਗਰੂਕਤਾ ਵੱਧ ਗਈ ਹੈ, ਲੋਕਾਂ ਨੂੰ ਪਤਾ ਲੱਗ ਗਿਆ, ਮਾਨਤਾਵਾਂ ਆਉਣ ਲੱਗ ਪਈਆਂ, ਵੈਬਸਾਈਟਸ ਤੇ ਪਈਆਂ UGC ਦੀਆਂ, ਤੇ ਹੁਣ ਇਹੋ ਜਿਹੀ ਕੋਈ ਪ੍ਰੋਬਲਮ।
ਹੁਣ ਤੇ ਸਰਕਾਰੀ ਅਦਾਰੇ ਵੀ ਪ੍ਰਮੋਟ ਕਰਦੇ ਪਏ ਆ, ਸਰਕਾਰਾਂ ਵੀ ਪ੍ਰਮੋਟ ਕਰਦੀਆਂ ਪਈਆਂ ਡਿਜੀਟਲ ਐਜੂਕੇਸ਼ਨ, ਐਜੂਕੇਸ਼ਨ ਨੂੰ ਵਧਾਵਾ ਦੇਣ ਦੇ ਲਈ।
ਬਿਲਕੁਲ ਸਰ, ਸਰਕਾਰੀ ਅਦਾਰੇ ਆਪ ਦੇ ਰਹੇ ਨੇ, ਕਿਉਂਕਿ Distance Education ਤੇ ਆਨਲਾਈਨ ਇੱਕ ਪਰਸੈਂਟੇਜ ਹੈ ਜਿਹਨੂੰ ਮੈਂ ਕਹਾਂ ਕਿ 60 ਤੋਂ 65% ਬੱਚਾ ਇਹੋ ਜਿਹਾ ਹੈ ਜਿਹੜਾ ਕਿ ਪੜ੍ਹ ਨਹੀਂ ਪਾ ਰਿਹਾ ਜਾਂ ਕੁਝ ਨਹੀਂ ਕਰ ਪਾ ਰਿਹਾ ਜਾਂ ਆਪਣੀ ਕਿਸੇ ਮਜਬੂਰੀਆਂ ਕਰਕੇ ਜੌਬ 'ਚ ਨੇ ਜਾਂ ਕਿਸੇ ਕਰਕੇ ਨੇ, ਉਹ ਅੱਗੇ ਵਧਣ ਲਈ ਹੁਣ Distance Education ਤੇ ਆਨਲਾਈਨ ਡਿਗਰੀ ਦਾ ਸਹਾਰਾ ਲੈ ਰਿਹਾ।
ਜੀ ਬਿਲਕੁਲ, ਪੜ੍ਹਾਈ ਦੀ ਤਾਂ ਕੋਈ ਉਮਰ ਨਹੀਂ ਹੁੰਦੀ। ਇੱਕ ਉਮਰ ਤੋਂ ਬਾਅਦ ਜਾਂ ਇੱਕ ਠਹਿਰਾਅ ਤੋਂ ਬਾਅਦ ਬੰਦਾ ਇੱਕ ਸੈਟਲ ਹੋ ਜਾਂਦਾ ਆਪਣੀ ਜੌਬ ਦੇ ਵਿੱਚ, ਆਪਣੇ ਬਿਜ਼ਨਸ ਦੇ ਵਿੱਚ, ਫਿਰ ਉਹਦਾ ਦਿਲ ਕਰਦਾ ਕਿ ਮੈਂ ਫਿਰ ਤੋਂ ਸਟੱਡੀ ਕਰਾਂ। ਤੇ Distance Education ਉਹਦੇ ਲਈ ਇੱਕ ਬਹੁਤ ਹੀ ਵੱਡਾ ਗੇਮ ਚੇਂਜਰ ਸਾਬਤ ਹੁੰਦਾ ਹੈ।
ਬਿਲਕੁਲ ਸਰ, ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਕਈ ਬੱਚੇ ਨੇ ਜਿਹਨਾਂ ਨੇ ਅਧੇੜ ਉਮਰ 'ਚ ਨੇ, ਜਿਵੇਂ 50 ਏਜ ਦੇ ਨੇ, 55 ਦੇ ਨੇ, ਉਹ ਵੀ ਸਾਡੇ ਕੋਲੋਂ ਅੱਗੇ ਐਜੂਕੇਸ਼ਨ ਲੈਂਦੇ ਨੇ। ਆਰਮੀ ਪਰਸਨਲਸ ਬਹੁਤ ਨੇ ਜਿਨ੍ਹਾਂ, ਕਿਉਂਕਿ ਆਰਮੀ ਪਰਸਨਲ 12th ਕਰਕੇ ਜੇ ਆਪਣੇ ਲੋਅਰ ਰੈਂਕ ਤੇ ਲੱਗ ਜਾਂਦੇ ਨੇ, ਉਹਨਾਂ ਦੀ ਰਿਟਾਇਰਮੈਂਟ ਦੀ ਏਜ 40 ਹੁੰਦੀ, ਕਈ 35 ਹੁੰਦੀ, ਕਈ 50 ਹੁੰਦੀ ਹੈ। ਉਹਨਾਂ ਨੂੰ ਜਦ ਬਾਹਰ ਆਪਣੀ ਜੌਬ ਲੱਭਣੀ ਹੈ, ਕੁਝ ਵੀ ਕਰਨੀ ਹੈ, ਤੇ ਜਿਹੜੀ ਆਰਮੀ 'ਚ ਉਹਨਾਂ ਨੇ ਪੜ੍ਹਾਈ ਕੀਤੀ ਹੁੰਦੀ, ਉਹ ਕੰਮ ਨਹੀਂ ਆਉਂਦੀ। ਇਸ ਕਰਕੇ ਉਹ Distance Education ਤੇ ਆਨਲਾਈਨ ਡਿਗਰੀ ਦਾ ਸਹਾਰਾ ਲੈਂਦੇ ਆ। MNCs 'ਚ ਜਿਹੜੇ ਜੋ ਲੋਕ ਜੌਬ ਲੱਗ ਗਏ ਆ, ਗ੍ਰੈਜੂਏਸ਼ਨ ਕਰਕੇ ਲੱਗ ਜਾਂਦੇ ਵਧੀਆ ਯੂਨੀਵਰਸਿਟੀ ਤੋਂ, ਉਹਨਾਂ ਨੇ ਆਪਣੇ ਪ੍ਰਮੋਸ਼ਨ ਲਈ ਜੇ ਪੜ੍ਹਨਾ ਹੈ ਜਾਂ ਕੁਝ ਕਰਨਾ ਹੈ, ਤੇ ਉਹਨਾਂ ਨੇ ਵੀ Distance Education, online degree ਦਾ ਸਹਾਰਾ ਲੈਣਾ।
ਜੀ, ਇਸ ਤਰ੍ਹਾਂ ਦੇ ਵੀ ਕੇਸਿਸ ਤੁਹਾਡੇ ਅੱਗੇ ਆਉਂਦੇ ਹੋਣੇ ਕਿ ਕਿਸੇ ਬੈਂਕ ਦੇ ਚਪੜਾਸੀ ਲੱਗਾ, ਥੋੜੇ ਦਿਨ ਬਾਅਦ ਉਹ ਬੈਂਕ ਦੇ ਵਿੱਚ ਕੈਸ਼ੀਅਰ ਦੀ ਕੁਰਸੀ ਤੇ ਬੈਠਾ ਹੁੰਦਾ ਹੈ?
ਬਿਲਕੁਲ ਸਰ, ਇਹੋ ਜਿਹੇ ਵੀ ਕੇਸਿਸ ਆਉਂਦੇ ਨੇ ਕਿ ਜਿਵੇਂ ਮੈਂ ਪਹਿਲੇ ਦੱਸਿਆ ਕਿ ਲੋਕ ਆਪਣੀ ਜ਼ਰੂਰਤ ਦੇ ਹਿਸਾਬ ਨਾਲ 12ਵੀਂ ਕਰਕੇ ਕਲਾਸ ਜੁਆਇਨ ਕਰ ਲੈਂਦੇ ਨੇ ਜੌਬਸ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਵੀ ਗ੍ਰੈਜੂਏਸ਼ਨ ਦੀ ਲੋੜ ਹੈ ਅੱਗੇ ਵਧਣ ਲਈ, ਤੇ ਉਹ Distance Education ਤੇ ਕਰਦੇ।
ਡਿਸਟੈਂਸ ਦੇ ਵਿੱਚ ਕਿਹੜੇ-ਕਿਹੜੇ ਕੋਰਸਸ ਜ਼ਿਆਦਾ ਲੋਕੀ ਲਾਈਕ ਕਰਦੇ ਆ ਕਰਨਾ?
ਸਰ, ਡਿਸਟੈਂਸ ਦੇ ਵਿੱਚ ਅਮੂਮਨ ਵੈਸੇ ਜ਼ਿਆਦਾਤਰ ਸਾਰੇ ਕੋਰਸਿਸ ਨੇ, ਜਿਵੇਂ BA, BCom, MBA, MCA, MA, ਹਰ ਤਰ੍ਹਾਂ ਦੇ ਕੋਰਸਿਸ ਨੇ। ਜ਼ਿਆਦਾਤਰ ਬੱਚੇ BA ਤੇ BCom ਤੇ BBA ਦੇ ਵਿੱਚ ਜਾਣਾ ਪਸੰਦ ਕਰਦੇ ਨੇ।
ਇਹ ਮਾਸਟਰ ਡਿਗਰੀਜ਼ ਵੀ ਕਰਦੇ?
ਬਿਲਕੁਲ ਸਰ, ਮਾਸਟਰਸ ਡਿਗਰੀ ਵੀ ਹੈਗੀਆਂ ਸਾਡੇ ਕੋਲ। MA ਨੇ, ਜਿਹਦੇ ਵਿੱਚ ਪੰਜ ਤਰ੍ਹਾਂ ਦੀ ਸਪੈਸ਼ਲਾਈਜੇਸ਼ਨਸ ਅਵੇਲੇਬਲ ਨੇ। ਸਾਡੇ ਕੋਲ MCom ਹੈ, MBA ਹੈ, MCA ਸਾਡੇ ਕੋਲ ਅਵੇਲੇਬਲ ਹੈ।
ਹੋਰ ਗੱਲ ਕਰੀਏ ਆਪਾਂ ਤੇ ਜੇ Distance Education ਕਰਨੀ ਹੋਵੇ ਤੁਹਾਡੀ ਯੂਨੀਵਰਸਿਟੀ ਤੋਂ, ਬੰਦਾ ਕਿੱਥੋਂ ਅਪਲਾਈ ਕਰ ਸਕਦਾ?
ਸਰ ਦੇਖੋ, ਬੱਚਾ ਘਰ ਬੈਠਾ ਸਾਡੇ ਨੰਬਰਾਂ ਤੇ ਕੰਟੈਕਟ ਕਰਕੇ ਸਾਨੂੰ ਆਨਲਾਈਨ ਵੀ ਐਡਮਿਸ਼ਨ ਕਰਾ ਸਕਦਾ ਹੈ। ਅਦਰਵਾਈਜ਼ ਅਸੀਂ ਜਿਵੇਂ ਅੰਮ੍ਰਿਤਸਰ ਆਫਿਸ ਯੂਨੀਵਰਸਿਟੀ ਦੇ ਆਫਿਸ ਹੈਗਾ, ਅਸੀਂ ਇਸ ਆਫਿਸ 'ਚ ਬੈਠੇ ਹਾਂ, ਬੱਚਾ ਸਾਡੇ ਕੋਲ ਆ ਕੇ ਕਾਉਂਸਲਿੰਗ ਲੈ ਸਕਦਾ ਹੈ।
ਕਾਉਂਸਲਿੰਗ ਬੱਚਾ ਕਰਾ ਸਕਦਾ ਹੈ, ਬਾਅਦ ਚੋਂ ਸਟੱਡੀ ਫਰਦਰ ਆਪਣੀ ਸਟਾਰਟ ਕਰ ਸਕਦਾ। ਉਹਦੇ ਲਈ ਕਿਤੋਂ ਵੀ, ਵਰਲਡ ਵਾਈਡ ਕਿਤੋਂ ਵੀ ਬੱਚਾ ਤੁਹਾਨੂੰ ਕੰਟੈਕਟ ਕਰੇ ਤਾਂ ਉਹਦੀ ਤੁਸੀਂ ਹੈਲਪ ਕਰ ਸਕਦੇ ਹੋ?
ਬਿਲਕੁਲ ਸਰ, Distance Education ਦੀ ਮਾਨਤਾ ਦੇ ਵਿੱਚ ਜਿਹੜਾ ਵੀ ਬੱਚਾ ਪੰਜਾਬ 'ਚ ਰਹਿ ਰਿਹਾ ਜਾਂ ਬਾਹਰ ਰਹਿ ਰਿਹਾ, ਲੇਕਿਨ ਉਹ ਪੇਪਰ ਦੇਣ ਲਈ ਉਹਨੂੰ ਪੰਜਾਬ ਦੇ ਵਿੱਚ ਹੀ ਆਉਣਾ ਪਏਗਾ, ਉਹਦੇ ਐਗਜ਼ਾਮ ਪੰਜਾਬ ਦੇ ਵਿੱਚ ਹੀ ਹੋਣਗੇ। ਜਿਹੜਾ ਬੱਚਾ ਆਨਲਾਈਨ ਪੜ੍ਹ ਰਿਹਾ ਹੈ, ਉਹ ਕਿਸੇ ਵੀ ਸਟੇਟ 'ਚ, ਕਿਸੇ ਵੀ ਕੰਟਰੀ 'ਚ ਬਹਿ ਕੇ ਆਰਾਮ ਨਾਲ ਆਪਣੇ ਆਨਲਾਈਨ ਐਗਜ਼ਾਮ ਦੇ ਸਕਦਾ ਹੈ।
ਯਾਨੀ ਕਿ ਆਨਲਾਈਨ ਐਗਜ਼ਾਮ ਦੀ ਵੀ ਫੈਸਿਲਿਟੀ ਹੈਗੀ ਹੈ। ਜੇ ਆਊਟ ਆਫ, ਮਤਲਬ ਕਿ ਕਿਸੇ ਫੋਰਨ ਕੰਟਰੀ ਤੋਂ ਬੰਦਾ ਸਟੱਡੀ ਕਰ ਰਿਹਾ, ਬੱਚਾ ਸਟੱਡੀ ਕਰ ਰਿਹਾ, ਤਾਂ ਉਹਨੂੰ ਇੰਡੀਆ ਆਉਣ ਦੀ ਲੋੜ ਨਹੀਂ, ਉੱਥੋਂ ਹੀ ਆਨਲਾਈਨ ਐਗਜ਼ਾਮ ਦੇ ਕੇ।
ਬਿਲਕੁਲ ਸਰ, ਉਹਨੂੰ ਆਨਲਾਈਨ ਡਿਗਰੀਜ਼ ਦੇ ਵਿੱਚ ਅਸੀਂ ਸੈਟਰਡੇ ਸੰਡੇ ਲਾਈਵ ਕਲਾਸਿਸ ਦੇਵਾਂਗੇ। ਉਹਨੂੰ ਉਹਦੇ ਰਿਕਾਰਡਡ ਲੈਕਚਰਸ ਉਹਦੇ ਪੋਰਟਲ ਦੇ ਵਿੱਚ ਮਿਲਣਗੇ, PCP classes ਮਿਲਣਗੇ ਯੂਨੀਵਰਸਿਟੀ ਵੱਲੋਂ, ਪਲੱਸ ਉਹਨੂੰ ਜਿਹੜਾ ਐਗਜ਼ਾਮ ਦੇਣਾ ਹੈ ਆਪਣੇ ਹੀ ਲੋਕੇਸ਼ਨ ਤੇ ਰਹਿ ਕਰ ਹੀ ਦੇਣਾ ਹੈ।
ਜਿਸ ਤਰ੍ਹਾਂ ਆਪਣੀ ਦੇਸ਼ ਭਗਤ ਯੂਨੀਵਰਸਿਟੀ ਹੈਗੀ ਹੈ, UGC recognised ਹੈਗੀ ਹੈ, ਹੋਰ ਕਿਹੜੀ ਕਿਹੜੀ ਜਿਹੜੀ ਹੈ ਇਹਨੂੰ ਮਾਨਤਾਵਾਂ ਪ੍ਰਾਪਤ ਹੈਗੀਆਂ ਨੇ?
ਸਰ, ਪੂਰੇ ਪੰਜਾਬ ਦੇ ਵਿੱਚ ਇਸ ਵੇਲੇ 23 ਯੂਨੀਵਰਸਿਟੀਆਂ ਕੰਮ ਕਰ ਰਹੀਆਂ।
ਜਿਨ੍ਹਾਂ ਕੋਲ UGC approval ਹੈ। ਜਿਹੜੇ ਵੀ ਪ੍ਰੋਗਰਾਮ ਚਲਾਉਣ ਲਈ ਉਹਨਾਂ ਨੂੰ UGC ਦਾ ਅਪਰੂਵਲ ਚਾਹੀਦਾ ਹੈ। ਲੇਕਿਨ ਇੱਕ ਸਪੈਸ਼ਲ ਅਪਰੂਵਲ ਹੈ ਸਾਡੇ ਕੋਲ ਨੈਕ A+ ਦੀ। ਇਹ ਸਿਰਫ 23 ਯੂਨੀਵਰਸਿਟੀ ਤੋਂ ਸਿਰਫ ਪੰਜ ਯੂਨੀਵਰਸਿਟੀਆਂ ਕੋਲ ਹੈਗੀ ਹੈ, ਜਿਹੜੀ ਵੀ ਸਾਡੀ ਵੀ ਯੂਨੀਵਰਸਿਟੀ ਨੇ ਅਪਰੂਵਲ ਲੈ ਕੇ। ਇਹ ਉਹ ਯੂਨੀਵਰਸਿਟੀ ਨੂੰ ਨੈਕ ਅਪਰੂਵਲ ਦਿੱਤਾ ਜਾਂਦਾ ਹੈ ਜਿਹੜੀ ਕਿ UGC ਦੇ ਮਾਪਦੰਡਾਂ ਦੇ ਹਿਸਾਬ ਨਾਲ ਸਾਰਾ ਕੰਮ ਕਰ ਰਹੀ ਹੈ। ਜਿਹੋ ਜਿਹੇ ਉਹਨਾਂ ਨੇ ਰੂਲਸ ਰੈਗੂਲੇਸ਼ਨ ਦਿੱਤੇ ਨੇ, ਉਹਨਾਂ ਦੇ ਹਿਸਾਬ ਨਾਲ ਕੰਮ ਚੱਲ ਰਹੀ ਹੈ ਤੇ ਉਹ ਉਹਨਾਂ ਨੂੰ ਰੈਕੋਗਨੀਸ਼ਨ ਦਿੱਤੀ ਜਾਂਦੀ ਹੈ। ਪਲੱਸ ਜਿਹੜੀ ਡਿਗਰੀਜ਼, ਮੈਂ ਇਹਦੇ ਵਿੱਚ ਇਹ ਵੀ ਕਹਿਣਾ ਚਾਹਾਂਗਾ, ਜਿਹੜੇ ਬੱਚੇ ਸਾਡੇ ਕੋਲੋਂ ਡਿਗਰੀ ਕਰਦੇ ਨੇ, ਉਹ ਕੱਲ੍ਹ ਨੂੰ ਅਬਰੋਡ ਜਾਣਾ ਚਾਹੁੰਦੇ ਨੇ, ਤਾਂ ਵੀ ਉਹਨਾਂ ਨੂੰ ਵੈਸਟ ਦੀ ਅਪਰੂਵਲ ਦੀ ਵੀ ਫੈਸਿਲਿਟੀ ਦਿੱਤੀ ਜਾਏਗੀ।
ਤੇ ਜਿਹੜੇ ਬੱਚੇ ਇੰਟਰਸਟਿਡ ਹੈਗੇ ਆ Distance Education ਦੇ ਲਈ, ਉਹਨਾਂ ਨੇ ਅੱਗੇ ਸਟੱਡੀ ਕਰਨੀ ਹੋਵੇ ਤੇ ਤੁਹਾਨੂੰ ਕੰਟੈਕਟ ਕਰਨ, ਉਸ ਕੀ ਪ੍ਰੋਸੀਜਰ ਕੀ ਰਹੇਗਾ?
ਜਿਹੜੇ ਵੀ ਬੱਚੇ ਇਹਦੇ ਵਿੱਚ ਇੰਟਰਸਟਿਡ ਨੇ, ਉਹ ਸਾਨੂੰ ਸੰਪਰਕ ਕਰ ਸਕਦੇ ਨੇ। ਅਸੀਂ ਉਹਨਾਂ ਨੂੰ ਪ੍ਰੋਪਰ ਇੱਥੇ ਥਰੂ ਕਾਉਂਸਲਿੰਗ ਸਭ ਕੁਝ ਦੇਵਾਂਗੇ, ਐਡਮਿਸ਼ਨ ਲੈਣ ਦਾ ਪ੍ਰੋਸੀਜਰ ਦੱਸਾਂਗੇ। ਜ਼ਰੂਰੀ ਨਹੀਂ ਕਿ ਉਹਨਾਂ ਨੂੰ ਆਉਣਾ ਹੈ, ਉਹ ਆਨਲਾਈਨ ਬਹਿ ਕੇ ਵੀ ਆਪਣੀ ਐਡਮਿਸ਼ਨ ਕਰਵਾ ਸਕਦੇ ਨੇ।
ਕਿ ਇਸ ਤਰ੍ਹਾਂ ਵੀ ਹੁੰਦਾ ਹੈ, ਬੰਦਾ ਆਪਣਾ ਜੌਬ ਦੱਸਦਾ ਜਾਂ ਡ੍ਰੀਮ ਦੱਸਦਾ ਕਿ ਮੈਨੂੰ ਇਹ ਜੌਬ ਚਾਹੀਦੀ ਹੈ, ਮੈਨੂੰ ਇਸ ਲਾਈਨ ਤੇ ਪ੍ਰਮੋਸ਼ਨ ਚਾਹੀਦਾ, ਤੁਸੀਂ ਉਸ ਦੇ ਅਕੋਰਡਿੰਗ ਕੋਰਸਸ ਉਹਨੂੰ ਗਾਈਡ ਕਰਦੇ ਹੋ?
ਬਿਲਕੁਲ ਸਰ, ਜਿਹੜੇ ਬੱਚਿਆਂ ਨੇ ਆਲਰੇਡੀ, ਪਹਿਲੇ ਗੱਲ ਕਰ ਲੈਂਦੇ ਹਾਂ, ਜਿਹੜੇ ਬੱਚਿਆਂ ਨੂੰ ਪਤਾ ਨਹੀਂ ਤੇ ਹਜੇ ਜੌਬ 'ਚ ਨਹੀਂ ਹੈਗੇ, ਉਹਨਾਂ ਨੂੰ ਅਸੀਂ ਗਾਈਡ ਕਰਦੇ ਹਾਂ ਉਹਨਾਂ ਦੇ ਪਲੱਸ 2 ਦੇ ਸਬਜੈਕਟਸ ਦੇ ਨਾਲ ਤੇ ਗ੍ਰੈਜੂਏਸ਼ਨ ਦੇ ਸਬਜੈਕਟਸ ਦੇ ਨਾਲ, ਉਸ ਹਿਸਾਬ ਨਾਲ ਉਹਨਾਂ ਨੂੰ ਗਾਈਡ ਕਰ ਦਈਦਾ ਹੈ। ਜਾਂ ਜਿਹੜਾ ਬੱਚਾ ਆਲਰੇਡੀ ਮਾਰਕੀਟਿੰਗ ਕਰ ਰਿਹਾ ਜਾਂ ਕੋਈ ਫਾਈਨੈਂਸ 'ਚ ਹੈਗਾ ਹੈ, ਜਾਂ ਕਿਸੇ ਹੋਰ ਚੀਜ਼ HR ਦੇ ਵਿੱਚ ਹੈਗਾ ਜਾਂ ਹੋਰ ਕਿਸੇ ਚੀਜ਼ ਹੈ ਜਾਂ ਗਵਰਨਮੈਂਟ ਟੀਚਰਸ ਨੇ, ਉਹਨਾਂ ਨੂੰ ਉਹਨਾਂ ਦੇ ਹਿਸਾਬ ਨਾਲ ਦੱਸ ਦਈਦਾ ਕਿ ਤੁਹਾਨੂੰ ਕਿਹੜਾ ਕੋਰਸ ਕੀਤਾ ਜਾਏਗਾ। ਕਾਉਂਸਲਿੰਗ ਦਾ ਮਤਲਬ ਹੀ ਇਹ ਬਣਦਾ ਹੈ, ਸਾਡੇ ਐਕਸਪੀਰੀਅੰਸ ਦਾ ਮਤਲਬ ਤਾਂ ਹੀ ਬਣਦਾ ਹੈ ਕਿ ਅਸੀਂ ਉਹਨਾਂ ਨੂੰ ਕਾਉਂਸਲਿੰਗ ਦਈਏ ਤੇ ਉਹਨਾਂ ਨੂੰ ਗਾਈਡ ਕਰੀਏ ਕਿ ਵੀ ਇਹ ਕੋਰਸ ਤੁਹਾਡੇ ਲਈ ਸੂਟੇਬਲ ਹੈ, ਜੇ ਤੁਸੀਂ ਜ਼ਿੰਦਗੀ 'ਚ ਅੱਗੇ ਵਧ ਸਕਦੇ।
ਸਟੱਡੀ ਦੌਰਾਨ ਬੱਚਿਆਂ ਨੂੰ ਕੋਈ ਆਬਸਟੈਕਲਸ ਆਉਂਦੀਆਂ, ਕੁਝ ਅੜਚਣਾਂ ਆਉਂਦੀਆਂ, ਤੇ ਉਹਦੇ ਲਈ ਹੈਲਪਿੰਗ ਹੈਂਡ ਜਿਹੜਾ ਤੁਸੀਂ ਉਹਨਾਂ ਦਾ ਬਣਦੇ ਹੋ?
ਬਿਲਕੁਲ ਸਰ, ਬਿਲਕੁਲ। ਇਹ ਸਰਵਿਸ ਸੈਕਟਰ ਹੈ। ਐਜੂਕੇਸ਼ਨ ਸੈਕਟਰ ਦੇ ਨਾਲ ਨਾਲ ਕਦੀ ਵੀ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਬੱਚਾ ਸਾਨੂੰ ਕੰਟੈਕਟ ਕਰ ਸਕਦਾ ਕਿਸੇ ਟਾਈਮ ਤੇ ਵੀ, ਇਹੋ ਜਿਹੀ ਕੋਈ ਗੱਲ ਨਹੀਂ। ਬਾਕੀ ਅਸੀਂ ਬੱਚੇ ਨੂੰ ਹਰ ਤਰ੍ਹਾਂ ਦੀ ਸਰਵਿਸ ਦੇਵਾਂਗੇ, ਹਰ ਹਰ ਚੀਜ਼ ਦੇ ਬਾਰੇ ਨੌਲੇਜ ਦਿੱਤੀ ਜਾਏਗੀ।
ਕਾਫੀ ਬੱਚੇ ਤੁਸੀਂ ਜਿਨ੍ਹਾਂ ਨੂੰ ਕਰੀਅਰ ਗਾਈਡੈਂਸ ਦਿੱਤੀ ਹੋਣੀ, ਜਿਨ੍ਹਾਂ ਨੇ ਤੁਸੀਂ ਜਿਸ ਤਰ੍ਹਾਂ ਦੱਸ ਚੁੱਕੇ ਹੋ, ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਕਿ ਆਪਣਾ ਕਰੀਅਰ ਬਣਾ ਚੁੱਕੇ ਆ।
ਜੀ।
ਇਸ ਤਰ੍ਹਾਂ ਦਾ ਕਿ ਕਿਤੇ ਗਏ, ਅਨਨੋਨ ਪਰਸਨ ਉੱਠ ਕੇ ਕਹਿੰਦਾ, "ਸਰ ਜੀ, ਅਸੀਂ ਤੁਹਾਡੇ ਕੋਲ ਕਾਉਂਸਲਿੰਗ ਲਿੱਤੀ ਸੀ ਤੇ ਅੱਜ ਮੈਂ ਇੱਥੇ ਪਹੁੰਚ ਗਿਆ"?
ਬਿਲਕੁਲ ਸਰ, ਕਈ ਵਾਰੀ ਇਸ ਤਰ੍ਹਾਂ ਹੁੰਦਾ ਹੈ। ਅਸੀਂ ਮਤਲਬ ਕਈ ਵਾਰੀ MNC 'ਚ ਜਾਂਦੇ ਹਾਂ ਜਾਂ ਕਿਸੇ ਮਾਲ 'ਚ ਜਾਂਦੇ ਹਾਂ ਤੇ ਕਈ ਬੱਚੇ ਸਾਡੇ ਕੋਲ ਪੜ੍ਹ ਕੇ ਉੱਥੇ ਜਿਹੜੇ ਪਹਿਲੇ ਇੱਕ ਨਾਰਮਲ ਜੌਬ ਕਰ ਰਹੇ ਸੀ, ਹੁਣ ਮੈਨੇਜਰ ਦੀ ਜੌਬਸ ਤੇ ਹੈਗੇ ਨੇ। ਕਈ ਬ੍ਰਾਂਚ ਮੈਨੇਜਰਸ ਬੈਂਕ ਦੇ ਮਿਲਦੇ ਨੇ, ਉਹਨਾਂ ਨੇ ਵੀ ਸਾਡੇ ਕੋਲੋਂ ਇੱਥੋਂ ਪੜ੍ਹਾਈ ਕੀਤੀ ਹੋਈ ਹੈ।
ਤੇ ਇਹ ਕਿੰਨਾ ਕੁ ਵਧੀਆ ਪ੍ਰਾਊਡ ਫੀਲ ਹੁੰਦਾ ਆਪਣੇ ਆਪ 'ਚ ਕਿ ਇੱਕ ਸਿਰਫ ਤੁਹਾਡੀ ਸਲਾਹ ਦੇ ਨਾਲ ਇੱਕ ਕਿਸੇ ਬੰਦੇ ਦੀ ਜ਼ਿੰਦਗੀ ਬਦਲ ਗਈ, ਉਹਦੀ ਜ਼ਿੰਦਗੀ ਬਦਲਣ ਨਾਲ ਉਹਦੇ ਪਰਿਵਾਰ ਦੀ ਵੀ ਜ਼ਿੰਦਗੀ ਬਦਲ ਜਾਂਦੀ ਹੈ।
ਪ੍ਰਾਊਡ ਤੇ ਸਰ ਜ਼ਰੂਰ ਫੀਲ ਹੁੰਦਾ ਹੈ। ਬਸ ਉਹਦੇ ਨਾਲ ਇਹ ਵੀ ਖੁਸ਼ੀ ਹੁੰਦੀ ਹੈ ਕਿ ਅਸੀਂ ਇੱਕ ਚੰਗਾ ਕੰਮ ਕਰ ਰਹੇ ਹਾਂ, ਇੱਕ ਚੀਜ਼ ਚੰਗੀ ਦੇ ਰਹੇ ਹਾਂ, ਬੱਚੇ ਨੂੰ ਸਹੀ ਗਾਈਡੈਂਸ ਦੇ ਰਹੇ ਹਾਂ। ਨਹੀਂ ਤੇ ਮਾਰਕੀਟ 'ਚ ਬਹੁਤ ਲੋਕ ਮਿਸਗਾਈਡ ਕਰਦੇ ਨੇ, ਖਰਾਬ ਕਰਦੇ ਨੇ। ਇਹ ਸਾਨੂੰ ਜ਼ਿਆਦਾ ਖੁਸ਼ੀ ਉਸ ਚੀਜ਼ ਦੀ ਹੈ ਕਿ ਅਸੀਂ ਚੰਗੇ ਕੰਮ ਨਾਲ ਜੁੜੇ ਹੋਏ।
ਸਰ, ਇੱਕ ਤੇ ਹੁੰਦਾ ਆਲਰੇਡੀ ਬੰਦਾ ਜੌਬ ਕਰ ਰਿਹਾ, ਜੌਬ ਕਰਦੇ ਕਰਦੇ ਉਹਨੇ ਤੁਹਾਡੇ ਕੋਲ ਕਾਉਂਸਲਿੰਗ ਲਿੱਤੀ, ਤੁਸੀਂ ਸਬਜੈਕਟ ਸੁਜੈਸਟ ਕੀਤੇ, ਉਹਨੇ ਸਟੱਡੀ ਕੀਤੀ, ਉਹਦੀ ਜੌਬ ਅਪਗ੍ਰੇਡ ਹੋ ਗਈ। ਤੁਸੀਂ ਇਸ ਤਰ੍ਹਾਂ ਕੁਝ ਕਰੀਅਰ ਕਾਉਂਸਲਿੰਗ ਨਾਲ ਪਲੇਸਮੈਂਟ ਵੀ ਪ੍ਰੋਵਾਈਡ ਕਰਦੇ ਹੋ ਜਿਸ ਤਰ੍ਹਾਂ ਕਿ ਬੱਚਾ
ਬਿਲਕੁਲ ਸਰ, ਕਰੀਦਾ ਜੀ। ਜਦੋਂ ਵੀ ਸਾਡੇ ਬੱਚੇ ਪਾਸ ਆਊਟ ਹੁੰਦੇ ਨੇ, ਅਸੀਂ ਹਰ 6 ਮਹੀਨੇ, ਸਾਲ ਬਾਅਦ ਅਸੀਂ ਪਲੇਸਮੈਂਟ ਦੇ ਕੰਮ ਕਰਾਉਂਦੇ ਹਾਂ। ਈਵਨ ਯੂਨੀਵਰਸਿਟੀ ਪਲੇਸਮੈਂਟਸ ਦੀ ਆਪਸ਼ਨਸ ਦਿੰਦੀ ਹੈ। ਬੱਚਾ ਯੂਨੀਵਰਸਿਟੀ ਜਾ ਕੇ ਉੱਥੇ ਇੰਟਰਵਿਊ ਦੇ ਸਕਦਾ ਹੈ, ਨਹੀਂ ਤੇ ਅਸੀਂ ਲੋਕਲ ਏਰੀਆ ਟਾਈਮ ਤੇ ਵੀ, ਅੰਮ੍ਰਿਤਸਰ ਦੇ ਏਰੀਆ ਤੇ ਵੀ ਕੋਸ਼ਿਸ਼ ਕਰਦੇ ਹਾਂ ਕਿ ਬੱਚੇ ਨੂੰ ਪਲੇਸ ਕੀਤਾ ਜਾਏ।
ਜ਼ਿਆਦਾਤਰ ਯੂਨੀਵਰਸਿਟੀ Distance Education ਦੇ ਵਿੱਚ ਪਲੇਸਮੈਂਟ ਦੀ ਸਰਵਿਸ ਪ੍ਰੋਵਾਈਡ ਨਹੀਂ ਕਰਦੀ ਹੈ, ਤੁਹਾਡੀ ਯੂਨੀਵਰਸਿਟੀ ਪਲੇਸਮੈਂਟ ਦੀ ਸਰਵਿਸ ਵੀ ਪ੍ਰੋਵਾਈਡ ਕਰ ਰਹੀ ਹੈ।
ਬਿਲਕੁਲ ਸਰ, ਦੇਖੋ, ਜੇ ਅਸੀਂ ਬੱਚਿਆਂ ਨਾਲ ਜੁੜੇ ਹਾਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਸਿਰਫ ਇੱਕ ਕੰਮ ਨਹੀਂ, ਇੱਕ ਨੇਕ ਕੰਮ ਹੈ ਜੇ ਅਸੀਂ ਕਹੀਏ ਤੇ ਫਿਰ ਉਹ ਬੱਚੇ ਨੂੰ ਇੱਕ ਪੂਰੇ ਮੁਕਾਮ ਤੱਕ ਪਹੁੰਚਾਉਣਾ ਸਾਡੀ ਜ਼ਿੰਮੇਵਾਰੀ ਬਣਦੀ।
Distance education versus online education, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਸਰ, Distance Education ਤੇ ਆਨਲਾਈਨ ਦੇ ਵਿੱਚ ਫਰਕ ਕਾਫੀ ਹੈ। ਦੇਖਿਆ ਜਾਏ ਤੇ Distance Education 'ਚ ਬੱਚਾ ਆਪਣੇ ਰਿਸਟ੍ਰਿਕਟਡ ਹੋ ਕੇ ਇੱਕ ਆਪਣੇ ਹੀ ਸਿਟੀ ਦੇ ਵਿੱਚ ਜਾਂ ਕਿਸੇ ਵੀ ਸਿਟੀ 'ਚ ਉਹਨੂੰ ਜੌਬ ਲੱਗਦੀ ਹੈ, ਪੋਸਟਿੰਗ ਲੈਂਦੀ ਹੈ ਜਾਂ ਕਿਤੇ ਵੀ ਜਾਂਦਾ, ਉੱਥੇ ਐਗਜ਼ਾਮ ਦੇ ਸਕਦਾ, that is not issue. ਲੇਕਿਨ ਹੁਣ ਕਈ ਬੱਚੇ ਨੇ ਜਿਹੜੇ ਕਿ ਆਊਟ ਆਫ ਪੰਜਾਬ ਪੜ੍ਹਨਾ ਚਾਹੁੰਦੇ ਨੇ, ਆਊਟ ਆਫ ਇੰਡੀਆ ਗਏ ਹੋਏ ਨੇ ਜਾਂ ਕਿਸੇ ਵੀ ਕੰਮ ਕਰ ਰਹੇ ਨੇ, ਉਹ ਆਪਣੀ ਐਜੂਕੇਸ਼ਨ ਕੰਪਲੀਟ ਕਰਨਾ ਚਾਹੁੰਦੇ ਨੇ, ਜਾਂ ਕਈਆਂ ਨੇ ਉਹਨਾਂ ਦੀ ਜੌਬ ਇਹੋ ਜਿਹੀ ਹੈ ਕਿ ਉਹ ਐਗਜ਼ਾਮ ਦੀ ਛੁੱਟੀਆਂ ਨਹੀਂ ਲੈ ਕੇ ਆ ਸਕਦੇ ਜਾਂ ਕੁਝ ਵੀ, ਉਹ ਬੱਚਿਆਂ ਲਈ ਆਨਲਾਈਨ ਡਿਗਰੀ ਦਿੱਤੀ ਗਈ ਹੈ ਜੀ। ਆਨਲਾਈਨ ਡਿਗਰੀ ਦੇ ਵਿੱਚ ਅਸੀਂ ਉਹਨਾਂ ਨੂੰ ਕੀ ਕਹਿੰਦੇ ਆ, ਕਲਾਸਿਸ ਦੇਵਾਂਗੇ, every Saturday Sunday live classes. ਉਹਨਾਂ ਦਾ ਪੋਰਟਲ ਦਿੱਤਾ ਜਾਏਗਾ, ਉਹਦੇ ਵਿੱਚ ਉਹਨਾਂ ਦੇ ਰਿਕਾਰਡਡ ਲੈਕਚਰਸ ਹੋਣਗੇ, ਪੀਸੀਪੀ ਕਲਾਸਿਸ ਦਿੱਤੀਆਂ ਜਾਣਗੀਆਂ, ਜਿੱਥੇ ਆਨਲਾਈਨ ਹੀ ਬੱਚਾ ਆਰਾਮ ਨਾਲ ਐਗਜ਼ਾਮ ਦੇ ਸਕਦਾ ਹੈ।
ਯਾਨੀ ਕਿ ਆਨਲਾਈਨ ਸਟੱਡੀ ਕਰਕੇ ਆਨਲਾਈਨ ਐਗਜ਼ਾਮ ਦੇ ਕੇ ਡਿਗਰੀ ਹਾਸਲ ਕਰ ਸਕਦਾ।
ਡਿਗਰੀ ਹਾਸਲ ਕਰ ਸਕਦਾ ਜਿਹਦੀ ਪੂਰੀ ਦੀ ਪੂਰੀ ਵੈਲਿਊ ਹੈ।
Proper as a regular, as a distance education, online study the we same value ਹੈ।
Same value sir.
ਤੇ ਬਹੁਤ ਵੱਡੀ ਓਪਰਚੁਨਿਟੀ ਹੈ ਇਸ ਵੇਲੇ ਆਨਲਾਈਨ ਸਟੱਡੀ Distance Education ਦੀ ਦੇਸ਼ ਭਗਤ ਯੂਨੀਵਰਸਿਟੀ ਤੋਂ ਤੁਸੀਂ ਕਰ ਸਕਦੇ ਹੋ, ਕਿਸੇ ਵੀ ਮੋਡ ਦੇ ਵਿੱਚ ਕਰ ਸਕਦੇ ਹੋ। ਤਾਂ ਤੁਹਾਡੀ ਜੌਬ ਚਲਦੇ ਚਲਦੇ ਤੁਸੀਂ ਇੱਕ ਦਿਨ ਡਿਗਰੀ ਹਾਸਲ ਕਰਕੇ ਆਪਣੀ ਜੌਬ ਅਪਗ੍ਰੇਡ ਕਰ ਸਕਦੇ ਹੋ। ਤੁਸੀਂ ਜਿਹੜੀ ਕੁਰਸੀ ਤੇ ਬੈਠ ਕੇ ਆਰਡਰ ਜਿਸ ਕੁਰਸੀ ਤੋਂ ਲੈਂਦੇ ਹੋ, ਉਸ ਕੁਰਸੀ ਤੇ ਪਹੁੰਚ ਸਕਦੇ ਹੋ। ਤੇ ਆਪਣੀ ਕੁਰਸੀ ਅਪਗ੍ਰੇਡ ਕਰਨ ਲਈ ਆਪਣੀ ਨੌਲੇਜ ਅਪਗ੍ਰੇਡ ਕਰਨੀ ਪਏਗੀ। ਉਹਦੇ ਲਈ ਤੁਹਾਨੂੰ ਇੱਥੇ ਆਪਣੀ ਕਰੀਅਰ ਕਾਉਂਸਲਿੰਗ ਲਈ ਆਉਣਾ ਪਏਗਾ ਜਾਂ ਫਿਰ ਥੱਲੇ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰੋ ਤੇ ਆਪਣੀ ਕਰੀਅਰ ਕਾਉਂਸਲਿੰਗ ਕਰਕੇ ਆਪਣੇ ਅਕੋਰਡਿੰਗ ਸਬਜੈਕਟ ਚੂਜ਼ ਕਰੋ ਤੇ ਆਪਣੀ ਜੌਬ ਦੇ ਵਿੱਚ, ਆਪਣੇ ਬਿਜ਼ਨਸ ਦੇ ਵਿੱਚ ਤੇ ਆਪਣੇ ਡੈਜਿਗਨੇਸ਼ਨ ਦੇ ਵਿੱਚ ਇਜ਼ਾਫਾ ਲਓ।